ਮੈਂ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਦਾ ਕਾਰਕੁਨ ਹਾਂ। ਕੱਲ੍ਹ ਸ਼ਾਮੀ ਫੈਸਲਾ ਹੋਇਆ ਸੰਯੁਕਤ ਕਿਸਾਨ ਮੋਰਚਾ, ਜਿਹਦੇ ਬਾਰੇ ਉਹਦਾ ਤੁਹਾਡੇ ਨਹੀਂ ਪਤਾ ਲੱਗਦਾ ਜਿੰਨੀ ਕਿਓਸ ਕਨਫਿਊਜ਼ਨ ਆ ਲੋਕਾਂ ਨੂੰ। ਇੱਕ ਮੋਰਚਾ ਹੈਗਾ ਸੰਯੁਕਤ ਕਿਸਾਨ ਮੋਰਚਾ, ਦੂਜਾ ਹੈਗਾ ਸੰਯੁਕਤ ਕਿਸਾਨ ਮੋਰਚਾ ਗੈਰ। ਇਹ ਮੋਰਚਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਚ ਪਾਪੂਲਰ ਫੇਸ ਹੈਗੇ ਆ, ਰਾਜੇਵਾਲ ਜੀ ਆ, ਲੱਖੋਵਾਲ ਆ, ਟਿਕੈਤ ਆ, ਹੰਨਨ ਮੁੱਲਾ, ਡਾਕਟਰ ਅਸ਼ੋਕ ਧਾਵਲੇ, ਇਹ ਦੱਖਣ ਤੇ ਉੱਤਰ ਭਾਰਤ ਦੇ ਵੱਡੇ ਵੱਡੇ ਸੰਗਠਨ ਇਸ ਮੋਰਚੇ 'ਚ ਸ਼ਾਮਲ ਆ। ਉਹਨਾਂ ਫਿਰ ਕੱਲ੍ਹ ਫੈਸਲਾ ਕੀਤਾ ਕਿ ਜਿਹੜਾ ਲਾਠੀਚਾਰਜ ਹੋਇਆ ਖਨੌਰੀ ਸ਼ੰਭੂ, ਉਹਦਾ ਵਿਰੋਧ ਕਰਨ ਲਈ 3 ਘੰਟੇ ਟੋਲ ਫਰੀ ਕਰੀਏ। 11 ਵਜੇ ਦੇ ਅਸੀਂ ਬੈਠੇ, 10:45 ਦਾ ਇਹਨਾਂ ਟੋਲ ਬੰਦ ਕਰਤਾ ਸੀ ਤੇ ਇਹ 2 ਵਜੇ ਅਸੀਂ ਰਾਈਟ ਟਾਈਮ ਖੋਲ੍ਹ ਦਾਂਗੇ। ਟ੍ਰੈਫਿਕ ਅਸੀਂ ਨਹੀਂ ਬਲੌਕ ਕਰਕੇ ਰਾਜੀ। ਉਹਦਾ ਰੀਜ਼ਨ ਹੈ ਵੀ ਲੋਕਾਂ ਨੂੰ ਨਹੀਂ ਚਾਹੁੰਦੇ ਕਿ ਲੋਕ ਖੱਜਲ ਖੁਆਰ ਹੋਣ, ਕੋਈ ਐਗਜ਼ਾਮ ਦੇਣ ਜਾ ਰਿਹਾ, ਕੋਈ ਐਗਜ਼ਾਮ ਦੇ ਕੇ ਘੜੀ ਲੋਕਾਂ ਆਉਣਾ। ਇਹ ਕਰਕੇ ਅਸੀਂ ਟ੍ਰੈਫਿਕ ਕਿਤੇ ਵੀ ਨਹੀਂ ਸਾਰੇ ਪੰਜਾਬ 'ਚ ਬਲੌਕ ਕੀਤੀ। ਆਪਣਾ ਪ੍ਰਤੀਕਰਮ ਜਿਹੜੇ ਸੰਕੇਤਕ ਸਿੰਬੋਲਿਕ ਸਾਡੇ ਐਕਸ਼ਨ ਆ, ਕੁਝ ਕਰ ਰਹੇ। ਇੱਕ ਪੱਖ ਇਹ ਆ। ਦੂਜਾ ਪੱਖ ਇਹ ਆ ਵੀ ਮੁੱਦੇ ਬਹੁਤ ਬਰਨਿੰਗ ਆ। ਮਿਸਾਲ ਦੇ ਤੌਰ ਤੇ ਟੈਨੀ ਮਿਸ਼ਰਾ, ਜਿਹੜਾ ਗ੍ਰਹਿ ਰਾਜ ਮੰਤਰੀ ਆ, he belong to Lakhimpur area। ਉਹ ਬੰਦਾ ਐਸਾ ਜਿਹਦੇ ਬਾਰੇ ਸੁਪਰੀਮ ਕੋਰਟ ਨੇ ਕਿਹਾ ਕਿ he should invoke the under 120 ਜਿਹੜੀ ਹੁੰਦੀ ਕਨਸਪੀਰੇਸੀ ਦੀ ਧਾਰਾ, ਇਹ ਦੋਸ਼ੀ ਬੰਦਾ, ਤੇ ਸੁਪਰੀਮ ਕੋਰਟ ਦੇ ਕਹਿਣ ਦੇ ਬਾਵਜੂਦ ਉਹਨੂੰ ਕੋਈ ਨਹੀਂ ਦਿਖਾਉਂਦੇ ਆ। ਨੰਬਰ 2, ਲਖੀਮਪੁਰ ਦੇ ਪੰਜ ਬੰਦੇ ਸ਼ਹੀਦ ਹੋਏ ਆ, ਪਰਿਵਾਰਾਂ ਨੂੰ ਜੌਬ ਨਹੀਂ ਮਿਲ ਰਹੀ, ਪੈਸੇ ਸੰਯੁਕਤ ਮੋਰਚੇ ਨੇ 10-10 ਲੱਖ ਜਾ ਕੇ ਰੁਪਈਆ ਦਿੱਤਾ ਪਰਿਵਾਰਾਂ ਨੂੰ। ਉਦੋਂ ਤੱਤੇ ਘਾਹ ਉਹ ਯੋਗੀ ਸਰਕਾਰ ਨੇ ਦਿੱਤੀ, ਬਾਅਦ ਚ ਚੁੱਪ ਕਰ ਗਿਆ। ਔਰ ਇਸ ਗੱਲ ਦੇ ਉੱਤੇ ਪੂਰਾ ਹਠੀ ਵਤੀਰਾ ਵੀ ਟੈਨੀ ਮਿਸ਼ਰੇ ਨੂੰ ਅਸੀਂ ਕੁਝ ਨਹੀਂ ਕਹਿਣਾ। ਈਵਨ ਉਹਨੂੰ ਸਟੈਪ ਡਾਊਨ ਕੋਈ ਵੱਡਾ ਕੰਮ ਨਹੀਂ ਹੁੰਦਾ। ਜਿੰਨਾ ਚਿਰ ਉਹਦੀ ਇੱਥੇ ਬਾਦਲ ਸਾਹਿਬ ਨੇ ਰਣੀਕੇ ਨੂੰ ਸਟੈਪ ਡਾਊਨ ਕਰਤਾ ਸੀ ਮੰਤਰਾਲੇ ਤੋਂ, ਕਿ ਨੈਤਿਕ ਆਧਾਰ ਤੇ ਵੀ ਤੂੰ ਅਸਤੀਫਾ ਦੇ ਦਿੱਤੇ, ਐਲੀਗੇਸ਼ਨ ਲੱਗਾ ਕਿ ਜਿੰਨਾ ਚਿਰ ਤੇਰਾ ਸਕੈਂਡਲ ਹੈਗਾ 117 ਕਰੋੜ ਦਾ, ਇਹ ਚੋਂ ਨਿਕਲਦਾ ਨਹੀਂ, ਉਹ ਫਿਰ ਜੱਜ ਕਮਿਸ਼ਨ ਬਣਿਆ ਹੋ ਗਿਆ। ਦੂਜਾ ਮੁੱਦਾ ਕ੍ਰੌਪ ਇੰਸ਼ੋਰੈਂਸ ਦਾ, ਤੁਹਾਡੇ ਸਾਹਮਣੇ ਫਸਲਾਂ ਗਲ ਜਾਂਦੀਆਂ, ਕੀੜੇ ਤਬਾਹ ਕਰ ਦਿੰਦੇ ਆ, ਉਹਦਾ ਕੋਈ ਸਮਾਧਾਨ ਨਹੀਂ। ਕਿਸਾਨਾਂ ਮਜ਼ਦੂਰਾਂ ਦੀ ਪੈਨਸ਼ਨ ਦਾ ਕੋਈ ਸਮਾਧਾਨ ਨਹੀਂ, ਕਰਜ਼ਿਆਂ ਦਾ ਕੋਈ ਸਮਾਧਾਨ ਨਹੀਂ। ਕਾਰਪੋਰੇਟ ਦੇ ਕਰਜ਼ੇ ਕਰੋਨਾ ਕਾਲ 'ਚ 3,16,000 ਕਰੋੜ ਜਿਹੜੇ ਵੱਡੇ ਬੈਂਕ ਹੈ ਨੈਸ਼ਨਲਾਈਜ਼ਡ, ਉਹਨਾਂ ਦੇ ਮਾਫ ਕੀਤੇ, ਲੇਕਿਨ ਗਰੀਬਾਂ ਦਾ ਵਿਆਜ ਨਹੀਂ ਮਾਫ ਕਰਕੇ ਰਾਜੀ। ਅੱਜ ਇਹ ਜਿਹੜੀਆਂ ਫਾਈਨਾਂਸ ਕੰਪਨੀਆਂ ਲੁੱਟ ਕਰ ਰਹੀਆਂ, ਜੇ ਕਿਤੇ ਗਰੀਬਾਂ ਨੂੰ ਕਹਿ ਦਿੱਤਾ ਜਾਵੇ ਵੀ ਤੁਹਾਡੀ ਅਸੀਂ ਇਹ ਭਾਰ ਹੌਲਾ ਕਰਦੇ, ਲੋਕ ਖੁਸ਼ ਹੋਣਗੇ, ਸਰਕਾਰ ਦੇ ਆਭਾਰੀ ਹੋਣਗੇ, ਟਕਾ ਨਹੀਂ ਮਾਫ ਕਰਕੇ ਰਾਜੀ। ਸਾਰਾ ਫੰਡ ਲੋਕਾਂ ਦਾ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, GST ਇਸ ਵੇਲੇ ਐਵਰੇਜ 1,65,000 ਕਰੋੜ ਆ ਮੰਥਲੀ। ਕਿਤੇ ਵੱਧ ਜਾਂਦੀ 2-4 ਹਜ਼ਾਰ ਕਰੋੜ, ਕਿਤੇ ਘਟ ਜਾਂਦੀ। 1,60-65 ਹਜ਼ਾਰ ਕਰੋੜ GST ਜਾ ਰਹੀ, ਉਹ ਤੁਹਾਡੇ ਸਾਰਿਆਂ ਤੋਂ ਲਈ ਜਾਂਦੀ। ਟਿਕਟ ਦੇ ਉੱਤੇ GST, ਬਿਜਲੀ ਬਿੱਲ ਤੇ GST, ਹਰ ਚੀਜ਼ ਤੇ GST। ਉਹ ਕੇਂਦਰ ਕੋਲ ਜਾਂਦਾ। ਜਿਹੜੇ ਪ੍ਰਾਂਤ ਰੈਵਨਿਊ ਵੱਧ ਦੇ ਰਹੇ GST ਦਾ, ਉਹਨਾਂ ਨੂੰ ਉਹਦਾ ਰਿਟਰਨ ਘੱਟ ਆਉਂਦੀ ਆ, ਜਿਹੜਾ ਯੂਪੀ ਘੱਟ ਦੇ ਰਿਹਾ ਉਹਨੂੰ ਵੱਧ ਮਿਲਦਾ। ਇਹ ਇਨਜਸਟਿਸ ਹੈ ਮੋਦੀ ਦੀ ਸਰਕਾਰ। ਸੋ ਇਹ ਇਕਨੋਮਿਕ ਮੁੱਦੇ ਆ ਸਾਡੇ। ਇਹ 'ਚ ਮੈਂ ਤੁਹਾਨੂੰ ਕਹਿ ਚੁੱਕਾ, MSP ਦਾ ਬਹੁਤ ਵੱਡਾ, ਉਹਨੂੰ ਲੀਗਲ ਦਰਜਾ ਦਿੱਤਾ ਜਾਵੇ। ਸਾਡੇ ਜਿਹੜੇ ਮਿੱਤਰ ਉੱਥੇ ਬੈਠੇ ਆ, ਉਹਨਾਂ ਤੇ ਜਿਹੜਾ ਲਾਠੀ ਚਾਰਜ ਕੀਤਾ, ਅੱਜ ਦਾ ਬਰਨਿੰਗ ਇਸ਼ੂ ਇਹ ਆ, ਅਸੀਂ ਲਾਠੀ ਚਾਰਜ ਦਾ ਵਿਰੋਧ ਕਰਦੇ ਆ। ਜੇ ਉਹ ਦਿੱਲੀ ਬਹਿਣਾ ਚਾਹੁੰਦੇ, let them go Delhi. ਉਹ ਕਹਿਣ ਦੋ ਗੱਲ, ਕੋਈ ਉਹਨਾਂ ਕੋਲ ਤੋਪ ਦਾ ਗੋਲਾ ਨਹੀਂ, ਉਹਨੂੰ ਗੱਲ ਆਪਣੀ ਕਹਿਣ ਦੋ, 10 ਦਿਨ ਲਾਉਣ ਦੋ ਧਰਨਾ। ਇਹ ਗੁੰਡਾਗਰਦੀ ਹੁੰਦੀ ਵੀ ਕਿਸੇ ਕਿਸਾਨ ਸੰਗਠਨਾਂ ਨੂੰ ਬਲਾਕ ਬਾਹਰ ਕਰੋ, ਉਹਨਾਂ ਨੂੰ ਉਲਟਾ ਗੈਸ ਤੇ ਟੀਅਰ ਸ਼ੈੱਲ ਛੱਡੇ, ਕੁੱਟਮਾਰ ਕੀਤੀ। ਆ ਸ਼ੀਨਾ ਜੀ ਸਾਡੇ ਦੱਸ ਰਹੇ, ਇੱਕ ਦੀ ਗਿੱਟ ਗੋਟਾ ਟੁੱਟ ਗਿਆ, ਇੱਕ ਦੀ ਮੈਂ ਅੱਖ ਵੇਖੀ ਪੂਰੀ, ਉਹ ਪੰਚਰ ਹੋ ਗਈ, ਅੱਖ ਨਹੀਂ ਕੰਮ ਕਰ ਰਹੀ ਉਹ ਨੌਜਵਾਨ ਦੀ। ਇਹ ਕਰਕੇ ਨਾ ਪੂਰਾ ਉੱਥੇ ਹੜਦੁੱਲ ਇਹਨਾਂ ਨੇ, ਖੱਟੜ ਸਰਕਾਰ ਨੇ ਮਚਾਇਆ।
ਪਿਛਲੀ ਵਾਰ 32 ਜਥੇਬੰਦੀਆਂ ਵੱਲੋਂ ਅੰਦੋਲਨ ਲੜਿਆ ਜਾ ਰਿਹਾ ਸੀ, ਇਸ ਵਾਰੀ ਬਹੁਤ ਘੱਟ ਜਥੇਬੰਦੀਆਂ ਉਹ ਅੰਦੋਲਨ ਵਿੱਚ, ਕੀ ਗੱਲ?
ਸਰ, ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਵੇਖੋ, ਅਸੀਂ ਇੱਕ ਕਮੇਟੀ ਬਣਾਈ, ਮੈਂ ਸੱਚੀਆਂ ਗੱਲਾਂ ਕਰੂੰ, ਉਹ ਕੋਲੋਂ ਨਹੀਂ ਲਾਊਂ। ਕਮੇਟੀ ਨੇ ਪੰਧੇਰ ਸਾਹਿਬ ਤੱਕ ਤੇ ਡੱਲੇਵਾਲ ਜੀ ਤੱਕ ਪਹੁੰਚ ਕੀਤੀ ਵੀ ਆਪਾਂ ਇਕੱਠੇ ਹੋ ਕੇ ਲੜੀਏ, ਪਰ ਉਹ ਨਹੀਂ ਮੰਨੇ। ਉਹ ਆਂਹਦੇ ਅਸੀਂ ਇਕੱਲਿਆਂ ਲੜਨਾ। ਅੱਛਾ, ਹੱਕ ਵੀ ਹੁੰਦਾ, ਕਿਸੇ ਨੂੰ ਹੱਕ ਹੁੰਦਾ ਇਕੱਲੇ ਲੜਨ ਦਾ, ਇਹ ਨਹੀਂ ਰੌਲਾ। ਸਵਾਲ ਆ ਵੀ ਇਹ ਜਿਹੜਾ ਮੋਰਚਾ ਸਾਡਾ, ਜਿਨ੍ਹਾਂ ਮੈਂ ਆਗੂਆਂ ਦੇ ਨਾਂ ਲਏ ਆ, ਤੁਸੀਂ ਸ਼ਾਇਦ ਜਾਣਦੇ ਹੋ, ਜਿਹੜਾ ਅਸ਼ੋਕ ਧਾਵਲੇ ਆ, ਇਹ MD doctor ਆ। ਮੈਂ ਉਹਦੇ ਨਾਲ ਵਿਦਿਆਰਥੀ ਯੂਨੀਅਨ 'ਚ ਕੰਮ ਕੀਤਾ, ਮੈਂ ਯੂਨੀਵਰਸਿਟੀ ਪ੍ਰੈਜ਼ੀਡੈਂਟ ਸਾਂ। ਉਹ ਬੰਬੇ ਦੇ ਵਿੱਚ ਉਦੋਂ ਮੈਡੀਕਲ ਕਾਲਜ ਦਾ ਪ੍ਰੈਜ਼ੀਡੈਂਟ ਸੀ, ਡਾਕਟਰ ਅਸ਼ੋਕ ਧਾਵਲੇ। ਇਹਨੇ ਆਪਣੀ ਜੌਬ ਛੱਡਤੀ। ਜੌਬ ਛੱਡ ਕੇ ਘੱਟ ਤੋਂ ਘੱਟ 4-5 ਲੱਖ ਕਿਸਾਨਾਂ ਦਾ ਸੰਗਠਨ ਹੈ। ਦੋ ਵਾਰਾਂ ਇਹ ਆਦਮੀ 1.5-1.5, 2-2 ਲੱਖ ਕਿਸਾਨ ਲੈ ਕੇ 143, 44 ਟੈਂਪਰੇਚਰ ਜਦੋਂ ਉੱਥੋਂ ਚੱਲ ਕੇ ਬੰਬੇ ਆਏ, ਬਹੁਤ ਵੱਡਾ ਸੰਗਠਨ। ਸੋ ਅਸੀਂ ਆਹਨੇ ਵੀ ਤੀਲਾ ਤੀਲਾ ਭਾਰਤ ਦਾ ਇਕੱਠਾ ਕਰਕੇ ਮੋਦੀ ਦੀਆਂ ਨੀਤੀਆਂ ਨੂੰ ਪਿੱਛੇ ਧੱਕਣਾ ਬੜਾ ਜ਼ਰੂਰੀ ਆ। ਕੱਲੇ ਕਲਾਪਿਆਂ ਦਾ ਇਸ ਵੇਲੇ ਲੜਨ ਦਾ ਸਮਾਂ।
ਅਗਲੀ ਰਣਨੀਤੀ ਕੀ ਤੁਹਾਡੀ?
ਅਗਲੀ ਰਣਨੀਤੀ ਵੇਖੋ, ਸਾਡਾ ਕੱਲ੍ਹ ਭਾਰਤ ਬੰਦ ਆ। ਭਾਰਤ ਦੇ ਮੁਲਾਜ਼ਮ, ਡਾਕ ਵਰਕਰ, ਫਿਰ ਦੂਏ ਹਵਾਈ ਜਹਾਜ਼ਾਂ ਦੇ, ਕੋਲ ਮਾਈਨਿੰਗ ਵਰਕਰ, ਸ਼ਿਪ ਦੇ ਵਰਕਰ, ਇਹ ਸਾਰੇ ਇਕੱਠੇ ਹੋ ਕੇ ਕੱਲ੍ਹ ਬੰਦ ਕਰ। ਇੰਡਸਟਰੀਅਲ ਵਰਕਰ, ਕਿਸਾਨਾਂ ਦੀਆਂ ਜਥੇਬੰਦੀਆਂ, ਪੇਂਡੂ ਮਜ਼ਦੂਰਾਂ ਦੀਆਂ, ਆਹ ਮੁਲਾਜ਼ਮ ਦੋ ਤਿੰਨ ਬੁਲਾਰੇ ਬੋਲਣਗੇ, ਉਹਨਾਂ ਦੇ ਪੈਰਾਮੈਡੀਕਲ ਸਟਾਫ ਦੇ ਬੰਦੇ ਇੱਥੇ ਆਏ ਆ ਇਸ ਸੰਕੇਤਕ ਧਰਨੇ 'ਚ। ਇਹ ਇਕੱਠੇ ਹੋ ਗਏ। ਕੱਲ੍ਹ ਅਸੀਂ ਕੰਪਲੀਟ ਬੰਦ ਰੱਖਾਂਗੇ 11 ਤੋਂ 4। ਅਪੀਲ ਲੋਕਾਂ ਨੂੰ ਅਸੀਂ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਟੀਵੀ ਰਾਹੀਂ, ਕਿ ਕੱਲ੍ਹ ਲੋਕੀ 11 ਤੋਂ 4 ਦੁਕਾਨਾਂ ਨਾ ਖੋਲ੍ਹਣ, 4 ਵਜੇ ਖੋਲ੍ਹ ਲੈਣ, ਪਰ ਔਨ ਕੰਟਰੇਰੀ ਅਸੀਂ ਗੁੰਡਾਗਰਦੀ ਵੀ ਨਹੀਂ ਕਰਦੇ। ਜੇ ਕੋਈ ਦੁਕਾਨ ਜਿੱਦ ਕਰਕੇ ਖੋਲ੍ਹਦਾ ਬੀਜੇਪੀ ਦਾ ਬੰਦਾ, ਅਸੀਂ ਕੁੱਟ ਕੁਟਾਈ ਵਾਲੇ ਬੰਦੇ, ਅਸੀਂ ਖੋਲ੍ਹਦੇ ਖੋਲ੍ਹ ਲੈਣ। ਅਸੀਂ ਉੱਦਾਂ ਬੇਨਤੀ ਕਰ ਰਹੇ ਹਾਂ ਵੀ ਲੁੱਟ ਉਹਨਾਂ ਦੀ ਵੀ ਹੋਵੇ।
ਸ਼ਾਂਤੀਮਈ ਰੱਖੂਗਾ।
ਹਾਂ, ਇਹ ਜਾਮ ਤੁਹਾਨੂੰ ਮੈਂ ਦੱਸਦਾ, ਕਰੀਏ ਲੱਗ ਰਿਹਾ ਨਹਿਰਾਂ ਤੇ। ਇਹ ਟਰਾਂਸਪੋਰਟ ਦੇ ਕੰਮ ਆ, ਕੱਲ੍ਹ ਹੜਤਾਲ ਕਰਨੀ, ਬੱਸਾਂ ਨਹੀਂ ਚੱਲਣੀਆਂ 11 ਤੋਂ 4। ਔਰ ਉੱਥੇ ਕਰੀਏ ਜਾਮ, ਇੱਕ ਮਜੀਠੇ ਅੱਡੇ 'ਚ, ਇੱਕ ਅਟਾਰੀ ਆ, ਇੱਕ ਚੁਗਾਵੇਂ ਆ, ਇੱਕ ਅਜਨਾਲੇ ਆ, ਇੱਕ ਉੱਚੇ ਬੋਹਲ ਅੰਮ੍ਰਿਤਸਰ ਤੇ, ਛੇਆਂ ਥਾਵਾਂ ਤੇ ਇਹ ਸਾਡੇ ਪ੍ਰੋਟੈਸਟ ਆ, ਜਿਸ 'ਚ ਹਜ਼ਾਰਾਂ ਲੋਕ ਸ਼ਿਰਕਤ ਕਰ ਔਰ ਅਸੀਂ 18 ਤਰੀਕ।
ਵੱਡੀਆਂ ਵੱਡੀਆਂ ਜਥੇਬੰਦੀਆਂ, ਸਾਡੇ ਪੰਜਾਬ 'ਚ ਵੀ ਕੁਝ ਜਥੇਬੰਦੀਆਂ ਬਾਕੀਆਂ ਨਾਲੋਂ ਬਹੁਤ ਵੱਡੀਆਂ ਨੇ, ਕੋਈ ਮੋਰਚੇ 'ਚ ਆਏ ਆ। ਉਹ ਮੋਰਚੇ ਦੀ ਕਾਲ 'ਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਲੜਦੇ ਆ। ਉਹ ਵੱਖਰੇ ਨਹੀਂ ਗਏ। ਹੋਰ ਬਹੁਤ ਸਾਰੀਆਂ ਪੰਜਾਬ ਦੇਸ਼ ਪੱਧਰ ਉਹ ਸੰਯੁਕਤ ਮੋਰਚੇ 'ਚ ਆ ਦੀਆਂ, ਜਿਨ੍ਹਾਂ ਦਾ ਬੰਗਾਲ 'ਚ, ਕੇਰਲਾ 'ਚ, ਤ੍ਰਿਪੁਰਾ 'ਚ ਸਰਕਾਰਾਂ ਰਹੀਆਂ ਨੇ ਜਾਂ ਹੁਣ ਵੀ ਨੇ, ਉਹ ਵੀ ਲੱਖਾਂ ਕਿਸਾਨ ਮਜ਼ਦੂਰ ਇਕੱਠੇ ਕਰ ਸਕਦੇ ਆ। ਉਹ ਵੀ ਸੰਯੁਕਤ ਕਿਸਾਨ ਮੋਰਚੇ 'ਚ ਆ। ਔਰ ਸੰਯੁਕਤ ਕਿਸਾਨ ਮੋਰਚੇ ਨੇ ਇਹ ਸਾਰੀ ਜਿਹੜਾ ਯਥਾਰਥ ਹੈ, ਅਸਲੀਅਤ ਹੈ ਅੱਜ ਦੇ ਟਾਈਮ ਦੀ, ਉਹਨੂੰ ਸਮਝ ਕੇ ਖੁੱਲ੍ਹਾ ਦਿਲ ਕੀਤੇ ਹੈਗੇ, ਉਹਨੂੰ ਵੀ ਆਖਿਆ, ਆ ਜਾ ਵੀ ਤੂੰ ਵੀ ਸਾਡਾ ਹਿੱਸਾ ਹੈ। ਉਹਨੂੰ ਵੀ ਪੂਰਾ ਮਾਣ ਸਤਿਕਾਰ ਆ। ਸੋ ਇੱਕ ਵਿਸ਼ਾਲ ਮੋਰਚਾ ਦੇਸ਼ ਦੇ ਅੰਦਰ। ਸਾਥੀਓ, ਆ ਜਿੰਨੇ ਅਸੀਂ ਤੁਹਾਡੀ ਅਗਵਾਈ ਕਰ ਰਹੇ ਆ, ਅਸੀਂ ਪਿਛਲੇ ਜਿਉਂ ਦੇ ਜੰਮੇ ਆ, ਜਿਉਂ ਦੇ ਪੜ੍ਹਨ ਲਿਖਣ ਲੱਗੇ ਆ, ਅਸੀਂ ਆਪਣੇ ਦੇਸ਼ ਦੀ ਜੰਗੇ ਆਜ਼ਾਦੀ ਦਾ ਇਤਿਹਾਸ ਪੜ੍ਹਿਆ, ਅਸੀਂ ਸਿੱਖ ਇਤਿਹਾਸ ਪੜ੍ਹਿਆ, ਅਸੀਂ ਬਾਬੇ ਬੰਦੇ ਬਹਾਦਰ ਦੀ ਉਹ ਲੜਾਈ।